ਕਿਹੜੇ ਡੈਜਿਗਨੇਸ਼ਨ ਤੇ ਹੋ ਸਰ?
ਮੈਂ ਇੱਥੇ SDO Moga ਹੈਗਾ ਜੀ।
ਸਰ, BSNL ਦੀਆਂ ਕਿਹੜੀਆਂ ਨਵੀਆਂ ਸਕੀਮਾਂ ਆਈਆਂ ਹਨ ਹੁਣ?
BSNL ਦੀ ਜਿਵੇਂ ਆਲਰੇਡੀ ਤੁਹਾਨੂੰ ਦੱਸਿਆ ਸੀਗਾ ਜੀ, ਪਹਿਲਾਂ 4G service ਆਈ ਸੀ ਆਪਣੀ। 4G 'ਤੇ ਵੀ ਆਪਾਂ ਉਹੋ ਜਿਹੀ ਟੈਕਨੋਲੋਜੀ ਲਾਈ ਹੈ ਜਿਹੜੀ ਕਾਫੀ ਦੂਰ ਤੱਕ ਮਾਰ ਕਰੇਗੀ। ਹੁਣ ਤੇ ਕਾਫੀ ਕੰਮ ਹੋ ਗਿਆ ਹੈਗਾ, 90% ਕੰਮ ਹੋ ਗਿਆ, 10% ਰਹਿ ਗਿਆ ਹੈਗਾ। ਇੱਕ ਆਪਣੀ FTTH service ਸੀ, ਉਹਦੇ ਵਿੱਚ ਆਪਾਂ ਵਾਈਫਾਈ ਰੋਮਿੰਗ ਲੈ ਕੇ ਆਏ ਸੀਗੇ, ਜਿਹਦੇ ਵਿੱਚ ਅਸੀਂ ਕੁਛ ਮੋਬਾਈਲ ਦੇ ਬਿੱਲ ਕਟਵਾਉਣ ਦੀ ਕੋਸ਼ਿਸ਼ ਕੀਤੀ ਸੀ ਲੋਕਾਂ ਨੂੰ, ਕਿਉਂਕਿ ਉਹਨਾਂ ਦੇ ਜਿਹੜੇ FTTH connection ਹੈਗੇ ਆ, ਉਹਨਾਂ ਦੇ ਬੇਸ 'ਤੇ ਅਗਰ ਉਹ ਕਿਤੇ ਬਾਹਰ ਰੋਮਿੰਗ 'ਤੇ ਜਾਂਦੇ ਆ, ਆਲ ਓਵਰ ਇੰਡੀਆ ਜਾਂਦੇ ਆ ਔਰ ਵਾਈਫਾਈ ਰੋਮਿੰਗ ਦੀ ਉਹਨਾਂ ਨੂੰ ਰੇਂਜ ਮਿਲਦੀ ਹੈ, ਤਾਂ ਉੱਥੇ ਉਹ ਨੈੱਟ ਚਲਾ ਸਕਦੇ ਆ, ਜਿਹਦੇ ਕਰਕੇ ਉਹਨਾਂ ਦੀ ਮੋਬਾਈਲ ਦੀ ਡਾਟਾ ਦੀ ਘੱਟ ਖਪਤ ਹੋਏਗੀ। ਇਸ ਤਰ੍ਹਾਂ ਉਹਨਾਂ ਦੇ ਬਿੱਲ ਵੀ ਘਟਣਗੇ। ਹੁਣ ਅਸੀਂ ਇੱਕ ਆਪਣਾ ਕੇਬਲ TV ਲੈ ਕੇ ਆਏ ਹਾਂ, ਲਾਈਵ TV ਲੈ ਕੇ ਆਏ ਹਾਂ। ਸਕਾਈ ਪ੍ਰੋ ਦੇ ਨਾਲ ਸਾਡਾ ਹੋਇਆ ਹੈਗਾ, BSNL ਦਾ ਕਰਾਰ ਹੋਇਆ ਪੰਜਾਬ ਵਿੱਚ, ਉਹ ਅਸੀਂ ਲਾਂਚ ਕਰਤਾ ਹੈਗਾ। ਉਹਦੇ ਲਈ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਸਰਵਿਸ ਦੇ ਰਹੇ ਹੈਗੇ ਹਾਂ ਅਤੇ ਦੱਸ ਵੀ ਰਹੇ ਹੈਗੇ ਹਾਂ।
ਇਹ ਸਕਾਈ ਪ੍ਰੋ ਚਲਾਉਣ ਵਾਸਤੇ ਸਰ ਕੀ ਹੋਣਾ ਜ਼ਰੂਰੀ ਹੈ?
ਉਹਨਾਂ ਨੂੰ ਇੱਕ ਤਾਂ FTTH ਦਾ ਗਾਹਕ ਹੋਣਾ ਜ਼ਰੂਰੀ ਹੈ ਜੀ।
ਠੀਕ।
FTTH ਦਾ ਨੰਬਰ ਘਰੇ ਚੱਲਦਾ ਹੋਣਾ ਚਾਹੀਦਾ। ਫਿਰ ਆਪਣਾ TV ਜਿਹੜਾ ਹੈਗਾ, ਟੈਕਨੀਕਲੀ TV Android ਹੋਣਾ ਚਾਹੀਦਾ। ਜੇ TV Android ਨਹੀਂ ਹੈਗਾ, ਸਮਾਰਟ ਹੈਗਾ, ਤਾਂ ਉਹਦੇ ਨਾਲ ਇੱਕ ਐਂਡਰੋਇਡ ਬੋਕਸ ਜਾਂ Amazon stick ਜਾਂ ਕੋਈ ਵੀ ਫਾਇਰ ਸਟਿਕ ਲਗਾ ਕੇ ਆਪਾਂ ਉਹਨੂੰ ਚਲਾ ਸਕਦੇ ਹਾਂ।
ਕੀ ਫਾਇਦਾ ਹੋਏਗਾ ਜੀ ਗਾਹਕਾਂ ਨੂੰ ਇਸ ਦਾ, ਜਿਨ੍ਹਾਂ ਦੇ ਕੇਬਲ ਲੱਗੀ ਹੈ?
ਗਾਹਕ ਨੂੰ ਫਾਇਦਾ ਇਹ ਹੋਏਗਾ ਜੀ, ਕਾਫੀ ਦੇਰ ਤੱਕ ਇੱਕ ਟੈਲੀਕੋਮ ਦਾ ਸੁਪਨਾ ਚੱਲਦਾ ਆ ਰਿਹਾ ਸੀਗਾ ਵੀ ਇੱਕ ਟ੍ਰਿਪਲ ਪਲੇ ਸਰਵਿਸ ਲੋਕਾਂ ਕੋਲੇ ਆਵੇ, ਯਾਨੀ ਇੱਕੋ ਹੀ ਤਾਰ 'ਚ ਉਹਨਾਂ ਦਾ ਟੈਲੀਫੋਨ ਵੀ ਚੱਲੇ, ਕਾਲਿੰਗ ਵੀ, ਟੈਲੀਫੋਨ ਚੱਲੇ, ਕਾਲਿੰਗ ਚੱਲੇ ਔਰ ਪਲੱਸ ਨੈੱਟ ਚੱਲੇ, ਨੈੱਟ ਦੇ ਨਾਲ TV ਵੀ ਚੱਲੇ। ਹੁਣ TV ਦੀ ਸਰਵਿਸ ਆਪਾਂ ਨਾਲ ਲੈ ਕੇ ਆ ਗਏ ਹੈਗੇ ਆ, ਤਾਂ ਇੱਕ ਤਾਰ ਦੇ ਰਾਹੀਂ ਔਰ ਇੱਕ ਬਿੱਲ ਦੇ ਰਾਹੀਂ ਉਹ ਤਿੰਨੋਂ ਸਰਵਿਸ ਦਾ ਮਜ਼ਾ ਲੈ ਸਕਦੇ ਆ। ਉਹਨਾਂ ਨੂੰ ਅੱਡ ਅੱਡ ਬਿੱਲ ਭਰਨ ਦੀ ਲੋੜ ਨਹੀਂ, ਅੱਡ ਅੱਡ ਵੈਂਡਰ ਕੋਲ ਜਾਣ ਦੀ ਲੋੜ ਨਹੀਂ, ਇੱਕੋ ਵੈਂਡਰ ਕੋਲ ਉਹਨਾਂ ਦਾ ਕੰਮ ਹੋ ਸਕਦਾ ਹੈ।
ਕੀ ਸਪੀਡ ਵਗੈਰਾ ਜਾਂ ਕੁਛ ਹੋਰ ਚੇਂਜ ਕਰਨ ਦੀ ਲੋੜ ਹੈ ਜਿਹੜੇ ਪਹਿਲਾਂ ਗਾਹਕ ਤੁਹਾਡੇ ਬਣੇ ਹੋਏ ਆ BSNL ਦੇ?
ਨਹੀਂ, ਇਹਨੂੰ ਜ਼ਿਆਦਾ ਸਪੀਡ ਦੀ ਚੇਂਜ ਕਰਨ ਦੀ ਲੋੜ ਨਹੀਂ ਹੈ, ਉਸੀ ਉਸੀ ਸਪੀਡ 'ਤੇ ਚੱਲੇਗਾ। ਇਹਨੂੰ ਕੋਈ ਜ਼ਿਆਦਾ ਬੈਂਡਵਿਡਥ ਦੀ ਲੋੜ ਨਹੀਂ ਹੈਗੀ ਹੈ। ਇਹ ਉਸੀ ਬੈਂਡਵਿਡਥ 'ਤੇ ਬਹੁਤ ਵਧੀਆ ਰਿਸਪੋਂਸ ਦੇ ਰਿਹਾ ਹੈਗਾ।
ਕਈ ਕਸਟਮਰ ਇਹੋ ਜਿਹੇ ਵੀ ਜਿਨ੍ਹਾਂ ਦੇ ਨਹੀਂ ਲੱਗੇ ਹਜੇ FTTH, ਉਹ ਕਿੰਨੇ ਪੈਸਿਆਂ ਦੇ ਵਿੱਚ ਲੱਗ ਜਾਂਦਾ ਜੀ ਜੇਕਰ ਕੋਈ ਨਵੇਂ ਜੁੜਨਾ ਚਾਹੁੰਦੇ ਗਾਹਕ?
ਅਗਰ ਮੰਨ ਲਓ ਸ਼ਹਿਰ ਦਾ ਗਾਹਕ ਹੈਗਾ ਜਿਹਦਾ ਮਿਨੀਮਮ 495 ਵਾਲਾ ਪਲਾਨ ਹੈਗਾ ਜੀ, 495 ਵਾਲੇ ਪਲਾਨ 'ਚ ਉਹ ਆਪਣਾ ਉਹਨੂੰ ਨੈੱਟ ਮੋਡਮ ਲੈਣ ਦੀ ਲੋੜ ਨਹੀਂ ਹੈ। ਮੋਡਮ ਦੇ ਵਿੱਚ ਹੀ ਬੰਡਲ ONT scheme ਹੈ ਸਾਡੀ। ਬੰਡਲ ONT ਦਾ ਮਤਲਬ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਗੌਰਮੈਂਟ ਵੱਲੋਂ ਐਡਡ ਮੋਡਮ ਦਿੱਤਾ ਜਾਂਦਾ ਹੈਗਾ, ਤਾਂ ਕਿ ਗਾਹਕ ਨੂੰ ਪਰਚੇਜ ਕਰਨ ਦੀ ਲੋੜ ਨਹੀਂ ਪੈਂਦੀ ਜੀ ਇਹਦੇ ਵਿੱਚ। ਅਤੇ ਇਹ 495 ਪਲੱਸ GST ਦਾ ਉਹਦਾ ਬਿੱਲ ਆਏਗਾ। ਇੱਕ ਸਿਕਿਉਰਿਟੀ 500 ਰੁਪਏ ਜਿਹੜੀ ਗੌਰਮੈਂਟ ਲੈਂਦੀ ਹੈ, ਉਹ ਪੰਜ ਬਿੱਲਾਂ 'ਚ ਡਿਵਾਈਡ ਕਰ ਦਿੰਦੀ ਹੈ, ਤਾਂ ਕਿ ਇੱਕੋ ਦਮ ਬੋਝ ਨਹੀਂ ਪੈਂਦਾ ਜੇਬ 'ਤੇ। ਪਲੱਸ ਇਹਦੇ ਨਾਲ ਇੱਕ ਜਿਹੜੀ ਚੀਜ਼ ਹੈਗੀ ਹੈ ਕਿ ਆਉਣ ਵਾਲੇ ਟਾਈਮ 'ਤੇ ਅਸੀਂ ਇੱਕ ਹੋਰ ਇਨਸੈਂਟਿਵ ਦੇ ਰਹੇ ਹੈਗੇ ਆ ਕਿ 100 ਰੁਪਏ ਪਹਿਲਾ ਮਹੀਨਾ ਮਾਫ ਹੋਏਗਾ ਜੀ ਜਦੋਂ ਲਵਾਏਗਾ, ਕੈਲੰਡਰ ਮੰਥ ਜਿਹੜਾ ਕਰੰਟ ਮੰਥ ਹੋਏਗਾ, ਮੰਨ ਲਓ ਜਨਵਰੀ 'ਚ ਲਵਾਉਂਦਾ ਤਾਂ ਜਨਵਰੀ ਮੰਥ ਫ੍ਰੀ ਹੋਏਗਾ। ਉਸ ਤੋਂ ਅਗਲੇ ਜਿਹੜੇ 3 ਮਹੀਨਿਆਂ ਤੱਕ 100-100 ਰੁਪਏ ਦਾ ਡਿਸਕਾਊਂਟ ਵੀ ਆਏਗਾ ਜੀ।
ਹੂੰ।
ਤੇ ਇੱਕ ਬਹੁਤ ਵਧੀਆ ਆਫਰ BSNL ਲੈ ਕੇ ਆਈ ਹੈ, ਇਹਨੂੰ ਜ਼ਰੂਰ ਇਸਤੇਮਾਲ ਕਰਨ, ਨਵੇਂ ਗਾਹਕ ਜੁੜਨ ਸਾਡੇ ਨਾਲ।
ਠੀਕ ਹੈ ਜੀ, ਚਲੋ ਸਾਡੇ ਵੱਲੋਂ ਵੀ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਐਡਵਾਂਸ ਦੇ ਵਿੱਚ ਮੁਬਾਰਕਾਂ ਜੀ, ਔਰ ਅਸੀਂ ਚਾਹੁੰਦੇ ਹਾਂ ਵੀ ਲੋਕ ਵੱਧ ਤੋਂ ਵੱਧ BSNL ਦਾ ਫਾਇਦਾ ਉਠਾਉਣ।
ਹਾਂਜੀ, ਸ਼ੁਕਰੀਆ ਜੀ, thank you.
ਧੰਨਵਾਦ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।